ਬਲੀ ਕੰਧਾਰੀ ਜੀ ਨੇ ਗੁੱਸੇ 'ਚ ਆ ਕੇ ਜੋ ਪੱਥਰ ਰੇੜਿਆ ਉਸ ਸਮੇਂ ਉੱਪਰੋਂ ਸ੍ਰੀ ਗੁਰੂ ਨਾਨਕ ਦੇਵ ਜੀ ਤੇ, ਤੇ ਉਹ ਪੰਜਾ ਪੱਥਰ ਅੱਜ ਵੀ ਇੱਥੇ ਮੌਜੂਦ ਆ, ਉਹ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਕਿਉਂਕਿ ਉੱਪਰਲੀ ਸਾਈਡ ਪਹਾੜੀ ਆ ਇੱਧਰ, ਆਪਾਂ ਉਹ ਵੀ ਤੁਹਾਨੂੰ ਬਾਹਰੋਂ ਜਾ ਕੇ ਦਿਖਾਵਾਂਗੇ, ਤੇ ਉੱਥੋਂ ਪੱਥਰ ਰੇੜਿਆ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਬੈਠੇ ਸਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪੰਜੇ ਦੇ ਨਾਲ ਇਹ ਪੱਥਰ ਰੋਕਿਆ। ਮੈਂ ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਹੋ?
इधर पंद्रह साल।
ਹਾਂਜੀ, ਪੰਦਰਾਂ ਸਾਲ ਸੇ। ਸ਼ੁਰੂ ਸੇ ਯਹੀ ਹੈ?
शुरू से पेशावर से है जी।
ਅੱਛਾ, ਪਿਸ਼ਾਵਰ ਤੋਂ ਆਏ ਹੋ।
हाँ।
ਕਿਸ ਤਰ੍ਹਾਂ ਦੀ ਜ਼ਿੰਦਗੀ ਚੱਲ ਰਹੀ ਹੈ ਜੀ ਇੱਥੇ? ਤੇ ਆਪਾਂ ਬਾਅਦ ਚ Hasan Abdal ਦੇ ਸਟੇਸ਼ਨ ਤੇ ਵੀ ਜਾਵਾਂਗੇ ਜਿੱਥੇ ਇਹ ਸਾਕਾ ਹੋਇਆ ਸੀ ਜੀ। ਇਹ ਹੈ ਜੀ ਲੰਗਰ ਹਾਲ। ਤੇ ਹੁਣ ਤੁਹਾਨੂੰ ਆਪਾਂ ਗੇੜੀ ਮਰਾਵਾਂਗੇ ਜੀ Hasan Abdal ਦੀ ਸ਼ਹਿਰ ਦੀ, ਤੇ ਤੁਹਾਨੂੰ ਪੁਰਾਣਾ ਬਾਜ਼ਾਰ, ਪੁਰਾਣੀਆਂ ਗਲੀਆਂ ਜੋ ਪਾਰਟੀਸ਼ਨ ਤੋਂ ਪਹਿਲਾਂ ਦੀਆਂ ਖਾਲਸਾ ਰਾਜ ਦੇ ਟਾਈਮ ਦੀਆਂ ਅੱਜ ਵੀ ਮੌਜੂਦ ਆ, ਉਹ ਸਾਰੀਆਂ ਤੁਹਾਨੂੰ ਦਿਖਾਉਂਦੇ ਆ ਜੀ। ਇਹ ਸਾਰੀ ਸਿਕਿਉਰਿਟੀ, ਕਿਸੇ ਨੂੰ ਵੀ ਬਾਹਰੋਂ ਛੇਤੀ ਐਂਟਰ ਨਹੀਂ ਹੋਣ ਦਿੰਦੇ, ਸਿਕਿਉਰਿਟੀ ਬਹੁਤ ਟਾਈਟ ਹੈ। ਇੱਧਰ ਗੱਡੀ ਪੱਕੀ ਇੱਥੇ ਰਹਿੰਦੀ ਆ, ਨਾਲ ਹੀ ਆ ਸਿੱਧੀ ਐਂਟਰੀ ਆ। ਇਸ ਤਰਫ ਸਾਹਮਣੇ ਦਰਬਾਰ ਸਾਹਿਬ ਆ ਜੀ ਤੇ ਇਸ ਤਰਫ ਇਹ ਸਕੂਲ ਆ। ਹੁਣ ਆਪਾਂ ਬਾਹਰ ਬਾਹਰ ਨੂੰ ਆ ਗਏ ਆ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਲੰਗਰ ਹਾਲ ਹੈ ਜੀ, ਤੇ ਜੋ ਚੋਆ ਸਾਹਿਬ ਦਾ ਜਲ ਆ ਪਵਿੱਤਰ, ਉਹ ਇਸ ਜਗ੍ਹਾ ਤੋਂ ਬਾਹਰ ਵਾਲੀ ਸਾਈਡ ਨੂੰ ਜਾਂਦਾ। ਤਰਫ ਸ੍ਰੀ ਗੁਰੂ ਨਾਨਕ ਦੇਵ ਜੀ ਖਾਲਸਾ ਧਾਰਮਿਕ ਸਕੂਲ। ਇਹ ਸਤਿ ਸ੍ਰੀ ਅਕਾਲ ਜੀ। ਤੇ ਹੁਣ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸ੍ਰੀ ਪੰਜਾ ਸਾਹਿਬ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਬਲੀ ਕੰਧਾਰੀ ਦਾ ਹੰਕਾਰ ਤੋੜਿਆ ਸੀ ਤੇ ਜਿਹੜਾ ਉੱਪਰੋਂ ਬਲੀ ਕੰਧਾਰੀ ਨਾਲ ਗੁੱਸੇ 'ਚ ਆ ਕੇ ਪੱਥਰ ਰੇੜਿਆ ਸੀ, ਉਸ ਨੂੰ ਗੁਰੂ ਮਹਾਰਾਜ ਨੇ ਹੱਥ ਨਾਲ ਰੋਕਿਆ ਸੀ। ਉਹ ਪੱਥਰ ਅੱਜ ਵੀ ਮੌਜੂਦ ਆ ਤੇ ਅੱਜ ਵੀ ਉਸ ਪੱਥਰ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜੇ ਦੇ ਨਿਸ਼ਾਨ ਨੇ। ਆਓ ਅੰਦਰ ਜਾ ਕੇ ਸੰਖੇਪ ਦੇ ਵਿੱਚ ਤੁਹਾਨੂੰ ਇਤਿਹਾਸ ਨਾਲ ਸਾਂਝ ਪਾਉਂਦੇ ਆ। ਤੇ ਇਹ ਆਪਾਂ ਇਸ ਟਾਈਮ ਪੰਜਾ ਸਾਹਿਬ ਦੇ ਬਾਹਰ ਵਾਲੀ ਸਾਈਡ ਖੜੇ ਆ ਤੇ ਕਿਹੋ ਜਿਹਾ ਆਲਾ ਦੁਆਲਾ ਇਸ ਦਾ ਤੇ ਕਿਹੋ ਜਿਹਾ Hasan Abdal ਸ਼ਹਿਰ ਆ, ਇਹ ਵੀ ਤੁਹਾਡੇ ਨਾਲ ਜ਼ਰੂਰ ਸਾਂਝ ਪਾਵਾਂਗੇ। ਤੇ ਇਹ ਇਹ ਗੁਰਦੁਆਰਾ ਸਾਹਿਬ ਦੇ ਬਾਹਰ ਜੋ ਇਮਾਰਤਾਂ ਨੇ, ਤੁਸੀਂ ਦੇਖ ਸਕਦੇ ਹੋ ਕਿ Hasan Abdal ਦੇ ਵਿੱਚ ਇਹ ਇੱਕ ਬਹੁਤ ਪੁਰਾਣਾ ਤੇ ਤਾਰੀਖੀ ਸ਼ਹਿਰ ਆ ਤੇ ਇਹਦੇ ਵਿੱਚ ਅੱਜ ਵੀ ਪੁਰਾਣੀਆਂ ਉਸ ਦੌਰ ਦੀਆਂ, ਸਿੱਖ ਰਾਜ ਦੇ ਦੌਰ ਦੀਆਂ ਸਾਰੀਆਂ ਚੀਜ਼ਾਂ ਮੌਜੂਦ ਨੇ। ਤੇ ਇਹ ਵੀ ਜੋ ਇਹ ਇੱਥੋਂ ਸ਼ੁਰੂ ਹੋ ਜਾਂਦੀ ਹੈ ਜੀ ਗੁਰਦੁਆਰਾ ਸਾਹਿਬ ਦੀ ਇਮਾਰਤ, ਤੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਇਮਾਰਤ ਵੀ ਬਹੁਤ ਪੁਰਾਣੀ ਹੈ, ਇਹ ਵੀ ਸਿੱਖ ਰਾਜ ਦੇ ਦੌਰ ਦੀ ਆ ਤੇ ਅੱਜ ਵੀ ਇਹਨੂੰ ਵੱਡੇ ਦਰਵਾਜ਼ੇ ਲੱਗੇ ਹੋਏ ਨੇ ਉਸੇ ਤਰ੍ਹਾਂ ਦੇ। ਤੇ ਇਸ ਸ਼ਹਿਰ ਦੇ ਵਿੱਚ ਆਪਣੇ ਇਸ ਸ਼ਹਿਰ ਦੇ ਵਿੱਚ ਆਪਣੇ ਕਾਫੀ ਸਿੱਖ ਫੈਮਿਲੀਜ਼ ਵੀ ਰਹਿੰਦੀਆਂ ਨੇ, ਸਿੱਖ ਪਰਿਵਾਰ ਵੀ ਰਹਿੰਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਹੋ ਜਿਹੀ ਜ਼ਿੰਦਗੀ ਬਤੀਤ ਕਰ ਰਹੇ ਨੇ ਤੇ ਕਿਸ ਤਰ੍ਹਾਂ ਦਾ ਉਹਨਾਂ ਦਾ ਜੀਵਨ ਚੱਲ ਰਿਹਾ ਇੱਥੇ, ਕਿਹੜੀਆਂ ਤੰਗ ਤੰਗੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਕੁਛ ਇਸ ਤਰ੍ਹਾਂ ਵੀ ਉਹਨਾਂ ਨੂੰ ਆਪਾਂ ਪੁੱਛਾਂਗੇ ਜ਼ਰੂਰ। ਤੇ ਇਹ ਜੋ ਤੁਸੀਂ ਸਤਿ ਸ਼੍ਰੀ ਅਕਾਲ ਜੀ। ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਸਾਹਮਣੇ ਸ਼ੋਪ ਆਪਣੇ ਸਰਦਾਰਾਂ ਦੀ ਹੈ ਤੇ ਕੁਛ ਆਸ-ਪਾਸ ਪੰਜਾ ਸਾਹਿਬ ਦੇ ਕਾਫੀ ਸ਼ੋਪਸ ਨੇ ਆਪਣੇ ਸਿੰਘਾਂ ਸਰਦਾਰਾਂ ਦੀਆਂ। ਇਹਨਾਂ ਨਾਲ ਵੀ ਆਪਾਂ ਦਰਸ਼ਨ ਤੋਂ ਬਾਅਦ ਦਰਸ਼ਨ ਕਰਕੇ ਆਣ ਕੇ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਤੁਸੀਂ ਇਹ ਦੇਖੋ ਕਿ ਇਹ ਇਮਾਰਤ ਕਿੰਨੀ ਪੁਰਾਣੀ ਹੈ ਤੇ ਉਸੇ ਤਰ੍ਹਾਂ ਇਹਨਾਂ ਨੂੰ ਸੰਭਾਲ ਕੇ ਰੱਖਿਆ ਹੋਇਆ। ਸਾਡਾ ਪੁਰਾਣਾ ਇਤਿਹਾਸ ਅੱਜ ਵੀ ਉਸੇ ਤਰ੍ਹਾਂ ਮੌਜੂਦ ਆ ਪਾਕਿਸਤਾਨ ਦੇ ਵਿੱਚ। ਆਓ ਚੱਲਦੇ ਹਾਂ ਆਪਾਂ ਹੁਣ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਜੀ ਦੇ ਅੰਦਰ। ਕੁਛ ਇਹੋ ਜਿਹੀ ਐਂਟਰੀ ਹੈ ਗੁਰਦੁਆਰਾ ਸਾਹਿਬ ਦੀ। ਵਾਹਿਗੁਰੂ ਵਾਹਿਗੁਰੂ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ? ਤੇ ਇੱਥੇ ਖਾਸ ਸਿਕਿਉਰਿਟੀ ਦਾ ਵੀ ਪ੍ਰਬੰਧ ਕੀਤਾ ਗਿਆ ਕਿ ਕੋਈ ਵੀ ਬਾਹਰੋਂ ਬਿਨਾਂ ਮੌਜੂਦ ਉਹਦੇ ਪਰਮਿਸ਼ਨ ਤੋਂ ਅੰਦਰ ਐਂਟਰ ਨਹੀਂ ਕਰ ਸਕਦਾ। ਤੁਸੀਂ ਦੇਖ ਸਕਦੇ ਹੋ ਇਹ ਇਮਾਰਤ ਪੂਰੀ ਪੁਰਾਣੇ ਦੌਰ ਦੀ ਆ, ਉਸੇ ਹੀ ਟਾਈਮ ਦੀ, ਖਾਲਸਾ ਰਾਜ ਦੇ ਦੌਰ ਦੀ। ਤੇ ਇਹ ਸਾਹਮਣੇ ਦਰਬਾਰ ਹੈ ਜੀ। ਆਓ ਚੱਲਦੇ ਹਾਂ, ਸਭ ਤੋਂ ਪਹਿਲਾਂ ਆਪਾਂ ਜੋੜੇ ਲਾਈਏ ਤੇ ਫਿਰ ਗੁਰੂ ਮਹਾਰਾਜ ਦੇ ਦਰਬਾਰ ਦੇ ਦਰਸ਼ਨ ਕਰੀਏ। ਉਸ ਤੋਂ ਬਾਅਦ ਉਸ ਪੱਥਰ ਜਿੱਥੇ ਪੰਜਾ ਰੋਕਿਆ ਸੀ, ਉਸ ਪੱਥਰ ਦੇ ਵੀ ਆਪਾਂ ਦਰਸ਼ਨ ਕਰਦੇ ਹਾਂ, ਪੱਥਰ ਸਾਹਿਬ ਦੇ। ਆਓ ਚੱਲਦੇ ਹਾਂ ਜੀ। ਤੇ ਹੁਣ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਪਾਉਂਦੇ ਹਾਂ। ਜਦੋਂ ਚੌਥੀ ਉਦਾਸੀ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਜਗ੍ਹਾ ਤੋਂ ਲੰਘ ਰਹੇ ਸਨ ਤੇ ਉਹ ਇਸ ਜਗ੍ਹਾ ਤੇ ਰੁਕੇ ਤੇ ਭਾਈ ਮਰਦਾਨਾ ਜੀ ਨੂੰ ਪਿਆਸ ਲੱਗੀ ਤੇ ਉਸ ਸਮੇਂ ਇਸ ਉੱਚੀ ਜਗ੍ਹਾ ਤੇ ਬਲੀ ਕੰਧਾਰੀ ਦਾ ਬਲੀ ਕੰਧਾਰੀ ਜੀ ਦਾ ਡੇਰਾ ਹੁੰਦਾ ਸੀ ਤੇ ਉੱਥੇ ਬਲੀ ਕੰਧਾਰੀ ਜੀ ਰਹਿੰਦੇ ਸਨ। ਤੇ ਭਾਈ ਮਰਦਾਨਾ ਜੀ ਨੂੰ ਪਿਆਸ ਲੱਗੀ ਤਾਂ ਇਸ ਸ਼ਹਿਰ ਦੇ ਵਿੱਚ ਸਿਰਫ ਇੱਕ ਹੀ ਸੋਮਾ ਫੁੱਟਦਾ ਸੀ ਪਾਣੀ ਦਾ, ਜਿੱਥੋਂ ਪਾਣੀ ਨਿਕਲਦਾ ਸੀ, ਸਿਰਫ ਇੱਕ ਸੋਮਾ। ਤੇ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਮੈਨੂੰ ਪਿਆਸ ਲੱਗੀ ਆ ਤੇ ਮੈਨੂੰ ਜਲ ਛਕਣਾ। ਤੇ ਉਹਨਾਂ ਨੇ ਕਿਹਾ ਕਿ ਜਾ ਕੇ ਤੁਸੀਂ ਉੱਥੋਂ ਜਲ ਛਕ ਸਕਦੇ ਹੋ। ਤੇ ਉਹ ਬਲੀ ਕੰਧਾਰੀ ਜੀ ਦੇ ਡੇਰੇ ਤੇ ਗਏ ਜਲ ਛਕਣ ਦੇ ਲਈ, ਪਰ ਬਲੀ ਕੰਧਾਰੀ ਜੀ ਨੇ ਉਹਨਾਂ ਨੂੰ ਜਦੋਂ ਦੱਸਿਆ ਉਹਨਾਂ ਨੇ ਕਿ ਅਸੀਂ ਇੱਦਾਂ ਇੱਦਾਂ ਆਏ ਆ ਤੇ ਇੱਥੇ ਰੁਕੇ ਆ ਤੇ ਜਲ ਛਕਣਾ, ਤੇ ਉਹਨਾਂ ਨੂੰ ਛਕਣ ਨਹੀਂ ਦਿੱਤਾ।
ਉਸ ਤੋਂ ਬਾਅਦ ਭਾਈ ਮਰਦਾਨਾ ਜੀ ਵਾਪਸ ਆ ਗਏ। ਵਾਪਸ ਆਏ ਜਦੋਂ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਨੇ ਦੱਸਿਆ ਸਾਰੇ ਵਾਰਤਾਲਾਪ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਫੇਰ ਦੱਸਿਆ ਜੀ, ਫੇਰ ਜਾ ਇੱਕ ਵਾਰੀ। ਜਦੋਂ ਉਹ ਦੁਬਾਰਾ ਜਾਂਦੇ ਆ ਭਾਈ ਮਰਦਾਨਾ ਜੀ, ਤਾਂ ਬਲੀ ਗੰਧਾਰੀ ਜੀ ਗੁੱਸੇ 'ਚ ਵੀ ਉਹਨਾਂ ਨੂੰ ਝਿੜਕਿਆ ਵੀ, ਤੇ ਫਿਰ ਭਾਈ ਮਰਦਾਨਾ ਜੀ ਵਾਪਸ ਆ ਗਏ। ਤੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਨੇ ਵਾਪਸ ਆ ਕੇ ਦੱਸਿਆ, ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਇੱਕ ਪੱਥਰ ਹਟਾਇਆ, ਤੇ ਜਦੋਂ ਪੱਥਰ ਹਟਾਇਆ ਤੇ ਉਹਦੇ ਵਿੱਚੋਂ ਜਲ ਦਾ ਸੋਮਾ ਫੁੱਟਿਆ। ਤੇ ਜਦੋਂ ਸਾਰਿਆਂ ਨੇ ਜਲ ਛਕਿਆ, ਭਾਈ ਬਾਲਾ ਜੀ ਨੇ, ਭਾਈ ਮਰਦਾਨਾ ਜੀ ਨੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਲ ਛਕਿਆ, ਤੇ ਜਦੋਂ ਇੱਥੋਂ ਸੋਮਾ ਫੁੱਟਿਆ ਤੇ ਬਲੀ ਕੰਧਾਰੀ ਜੀ ਦੇ ਜਿਹੜਾ ਸੋਮਾ ਜਿਹੜਾ ਉੱਥੇ ਉਸ ਸਮੇਂ ਉਹਨਾਂ ਦਾ ਜਿਹੜਾ ਝਰਨਾ ਸੀ, ਉਹਦੇ ਵਿੱਚੋਂ ਪਾਣੀ ਘਟਣਾ ਸ਼ੁਰੂ ਹੋ ਗਿਆ। ਜਿੱਦਾਂ ਹੀ ਪਾਣੀ ਘਟਣਾ ਸ਼ੁਰੂ ਹੋ ਗਿਆ, ਹੌਲੀ ਹੌਲੀ ਉਹ ਸੁੱਕ ਗਿਆ, ਤੇ ਇਸ ਜਿੱਥੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਝਰਨਾ ਸਟਾਰਟ ਕੀਤਾ ਸੀ ਤੇ ਉੱਥੇ ਪਾਣੀ ਵੱਧ ਗਿਆ। ਤੇ ਬਲੀ ਕੰਧਾਰੀ ਜੀ ਨੇ ਗੁੱਸੇ 'ਚ ਆ ਕੇ ਜੋ ਪੱਥਰ ਰੇੜਿਆ ਉਸ ਸਮੇਂ ਉੱਪਰੋਂ ਸ੍ਰੀ ਗੁਰੂ ਨਾਨਕ ਦੇਵ ਜੀ ਤੇ, ਤੇ ਉਹ ਪੰਜਾ ਪੱਥਰ ਅੱਜ ਵੀ ਇੱਥੇ ਮੌਜੂਦ ਆ, ਉਹ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਕਿਉਂਕਿ ਉੱਪਰਲੀ ਸਾਈਡ ਪਹਾੜੀ ਆ ਇੱਧਰ, ਆਪਾਂ ਉਹ ਵੀ ਤੁਹਾਨੂੰ ਬਾਹਰੋਂ ਜਾ ਕੇ ਦਿਖਾਵਾਂਗੇ, ਤੇ ਉੱਥੋਂ ਪੱਥਰ ਰੇੜਿਆ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਬੈਠੇ ਸਨ, ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪੰਜੇ ਦੇ ਨਾਲ ਇਹ ਪੱਥਰ ਰੋਕਿਆ। ਤੇ ਇਸ ਗੁਰਦੁਆਰਾ ਸਾਹਿਬ ਦਾ ਇਹ ਇਤਿਹਾਸ ਆ। ਤੇ ਆਓ ਹੁਣ ਤੁਹਾਨੂੰ ਪੰਜਾ ਸਾਹਿਬ ਦੇ ਆਪਾਂ ਦਰਸ਼ਨ ਕਰਵਾਉਂਦੇ ਆ ਤੇ ਆਪ ਵੀ ਕਰਦੇ ਆ ਜੀ। ਤੇ ਇਹ ਸੋਮਾ, ਇਹ ਜਲ ਉਸ ਸਮੇਂ ਦਾ ਫੁੱਟ ਰਿਹਾ ਜੀ, ਤੇ ਅੱਜ ਵੀ ਉਸੇ ਹੀ ਤਰ੍ਹਾਂ ਨੇ। ਵਾਹਿਗੁਰੂ। ਆਜੋ ਅੱਗੇ ਆਜੋ। ਤੇ ਇੱਥੇ ਤੁਸੀਂ ਦਰਸ਼ਨ ਕਰ ਸਕਦੇ ਹੋ ਪੰਜਾ ਸਾਹਿਬ ਦੇ। ਤੇ ਇਸ ਜਗ੍ਹਾ ਤੇ ਇਹ ਇਸ ਪੱਥਰ ਨੂੰ ਬਹੁਤ ਹੀ ਜਾਣਿਆਂ ਨਾਲ ਪੁੱਟਣ ਦੀ ਕੋਸ਼ਿਸ਼ ਵੀ ਕੀਤੀ, ਪੱਥਰ ਤੇ ਰਗੜ ਕੇ ਇਸ ਨੂੰ ਖਤਮ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਇਹ ਜਦੋਂ ਰਗੜ ਜਾਂਦਾ ਸੀ ਕੋਈ ਤੇ ਇਹ ਪੱਥਰ ਫੇਰ ਸਵੇਰੇ ਉਸੇ ਹੀ ਤਰ੍ਹਾਂ ਪੰਜੇ ਦਾ ਨਿਸ਼ਾਨ ਰਿਹਾ। ਇਹ ਹੈ ਜੀ, ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੇ। ਤੇ ਇਸ ਜਗ੍ਹਾ ਤੋਂ ਸੋਮਾ ਫੁੱਟਦਾ ਜਲ ਦਾ। ਤੇ ਇਸ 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 ਪਾਸੇ ਦਰਬਾਰ ਸਾਹਿਬ ਆ ਜੀ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਮੱਛੀਆਂ ਨੇ, ਕਿੰਨਾ ਸਾਫ਼ ਇਸ ਝਰਨੇ ਦਾ ਪਾਣੀ ਆ। ਤੇ ਇਹ ਸਰੋਵਰ ਆ, ਇੱਥੇ ਇਸ਼ਨਾਨ ਕਰਦੇ ਨੇ, ਇਹ ਸਰੋਵਰ ਸਾਹਿਬ ਆ, ਤੇ ਉਹਦੇ ਥੱਲੇ ਬੇਸਮੈਂਟ ਆ। ਤੇ ਇਸ ਝਰਨੇ ਦਾ ਪਾਣੀ ਇਸ ਤੋਂ ਫਿਰ ਬਾਹਰਲੀ ਸਾਈਡ ਨੂੰ ਚਲਿਆ ਜਾਂਦਾ, ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਕਿੱਥੇ ਜਾਂਦਾ ਇਸ ਝਰਨੇ ਦਾ ਪਾਣੀ। ਤੇ ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਇਹਨਾਂ ਸਰਾਵਾਂ ਬਾਰੇ ਦੱਸਦੇ ਹਾਂ। ਇਹ ਸਰਾਵਾਂ ਜੋ ਵੀ ਤੁਸੀਂ ਦੇਖ ਰਹੇ ਹੋ, ਇਸ ਵਾਲੀ ਸਾਈਡ ਸਾਰੀਆਂ ਸਾਰੀਆਂ ਸਰਾਵਾਂ ਜਿਹੜੀਆਂ ਨੇ ਇਹ ਸਿੱਖ ਦੌਰ ਦੀਆਂ ਨੇ, ਸਿੱਖ ਰਾਜ ਦੀਆਂ ਨੇ, ਹਰੀ ਸਿੰਘ ਨਲੂਆ ਜੀ ਦੇ ਟਾਈਮ ਦੀਆਂ ਨੇ, ਮਹਾਰਾਜਾ ਰਣਜੀਤ ਸਿੰਘ ਜੀ ਦੇ ਦੌਰ ਦੀਆਂ ਇਹ ਬਣੀਆਂ ਹੋਈਆਂ ਨੇ। ਤੇ ਇਸ ਤਰਫ ਜਿਹੜੀਆਂ ਇਹ ਸਰਾਵਾਂ ਨੇ ਇਹ ਸਾਰੀਆਂ ਨਵੀਆਂ ਬਣੀਆਂ ਹੋਈਆਂ ਨੇ, ਉਹ ਐਂਡ ਤੋਂ ਲੈ ਕੇ ਇੱਥੇ ਤੱਕ ਸਾਰੀਆਂ ਸਰਾਵਾਂ ਇਹ ਨਵੀਆਂ ਬਣੀਆਂ ਹੋਈਆਂ ਨੇ। ਤੇ ਇੱਥੇ ਇਹ ਹੈਲਥ ਸੈਂਟਰ ਆ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ Hasan Abdal. ਇਹ ਜਦੋਂ ਵੀ ਕਿਸੇ ਨੂੰ ਲੋੜ ਪੈਂਦੀ ਹੈ ਕੋਈ ਮੈਡੀਸਿਨ ਵਗੈਰਾ ਦੀ ਜਾਂ ਕੋਈ ਨਹੀਂ ਠੀਕ ਹੁੰਦਾ ਤੇ ਉਹ ਇੱਥੋਂ ਡਿਸਪੈਂਸਰੀ ਹੈ, ਇੱਥੋਂ ਆਪਣੀ ਮੈਡੀਸਿਨ ਲੈ ਸਕਦਾ। ਤੇ ਨਾਲ ਦੀ ਨਾਲ ਆਪਾਂ ਅੰਦਰ ਥੋੜ੍ਹਾ ਜਿਹਾ ਤੁਹਾਨੂੰ ਦਿਖਾਵਾਂਗੇ ਪੁਰਾਣੇ ਟਾਈਪ ਦੇ ਉਹ ਬੂਹੇ ਬਾਰੀਆਂ ਅੱਜ ਵੀ ਇਹਨਾਂ ਸਰਾਵਾਂ ਨੂੰ ਮੌਜੂਦ ਨੇ। ਤੇ ਜਿਸ ਤਰ੍ਹਾਂ ਇੱਥੇ ਲਿਖਿਆ ਹੋਇਆ ਵਾ, ਸੇਵਾ ਕਰਵਾਈ ਚੌਧਰੀ ਮਹਿਤਾਬ ਸਿੰਘ ਸਪੁੱਤਰ ਚੌਧਰੀ ਗੰਡਾ ਸਿੰਘ ਜੀ, ਤੇ ਉਬਰਾ ਰਾਵਲਪਿੰਡੀ ਉਹਨਾਂ ਦਾ ਪਿੰਡ ਸੀ। ਤੇ ਇਸ ਤਰ੍ਹਾਂ ਦੇ ਅੱਜ ਵੀ ਇਹ ਸਰਾਵਾਂ ਮੌਜੂਦ ਨੇ, ਇੱਥੇ ਰਹਿਣ ਦੇ ਲਈ ਦਿੱਤੀਆਂ ਜਾਂਦੀਆਂ ਨੇ ਇਹ ਸਰਾਵਾਂ। ਜਦੋਂ ਵੀ ਕੋਈ ਆਉਂਦੇ ਨੇ ਯਾਤਰੀ ਤੇ ਇਹਨਾਂ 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 ਸਰਾਵਾਂ ਦੇ ਵਿੱਚ ਇਹਨਾਂ ਦੇ ਕਾਫੀ ਰੂਲ ਰੈਗੂਲੇਸ਼ਨ ਨੇ, ਤੇ ਇਹਨਾਂ ਸਰਾਵਾਂ ਦੇ ਵਿੱਚ ਉਹਨਾਂ ਨੂੰ ਤਿੰਨ ਦਿਨ ਦੀ ਰਿਹਾਇਸ਼ ਮਿਲਦੀ ਹੈ ਰਹਿਣ ਦੇ ਲਈ, ਤਿੰਨ ਦਿਨ ਮੈਕਸੀਮਮ ਰਹਿ ਸਕਦੇ ਹੋ। ਤਰਫ ਸ਼੍ਰੀ ਗੁਰੂ ਨਾਨਕ ਦੇਵ ਜੀ ਖਾਲਸਾ ਧਾਰਮਿਕ ਸਕੂਲ, ਇਸ ਦੇ ਵਿੱਚ ਸ਼ਾਮ ਨੂੰ ਸੈਕਿੰਡ ਟਾਈਮ ਕਲਾਸਾਂ ਲਵਾਈਆਂ ਜਾਂਦੀਆਂ ਨੇ, ਗੁਰਮੁਖੀ ਪੜ੍ਹਾਈ ਜਾਂਦੀ ਹੈ। ਇਹ ਅੰਦਰ ਇਸ ਜਿੰਨੇ ਵੀ ਆਪਣੇ ਸਿੱਖ ਬੱਚੇ ਨੇ ਇੱਥੇ ਰਹਿਣ ਵਾਲੇ Hasan Abdal ਦੇ ਜਾਂ ਪਾਕਿਸਤਾਨ ਹਸਨ ਇਸ ਸ਼ਹਿਰ ਦੇ ਪੰਜਾ ਸਾਹਿਬ ਦੇ, ਉਹਨਾਂ ਸਾਰਿਆਂ ਨੂੰ ਇੱਥੇ ਸਟੱਡੀ ਦਿੱਤੀ ਜਾਂਦੀ ਆ। ਇਹ ਅੰਦਰ ਉਹਨਾਂ ਦੇ ਬੈਂਚ ਵਗੈਰਾ ਪਏ ਹੋਏ ਆ। ਤੇ ਦੇਖ ਲਓ ਇਮਾਰਤ। ਬਾਕੀ ਇੱਕ ਗੱਲ ਜ਼ਰੂਰ ਹੈ ਜੀ, ਇਹ ਇਮਾਰਤਾਂ ਦੀ ਬਹੁਤ ਸੋਹਣੀ ਤਰੀਕੇ ਨਾਲ ਇਹਨਾਂ ਸੰਭਾ ਸਾਂਭ ਸੰਭਾਲ ਕੀਤੀ ਹੋਈ ਹੈ। ਤੇ ਜੋ ਆਮ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਨੇ ਜੋ ਢਹਿ ਢੇਰੀ ਹੋ ਰਹੇ, ਉਹਨਾਂ ਵੱਲ ਧਿਆਨ ਦੇਣ ਦੀ ਲੋੜ ਆ। ਜਿਹੜੇ ਵੱਡੇ ਸਥਾਨ ਆ ਸਾਡੇ, ਉਹ ਪੂਰੇ ਸੇਫ ਨੇ ਤੇ ਬਹੁਤ ਸੋਹਣੇ ਤਰੀਕੇ ਨਾਲ ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ ਇੱਥੇ ਜੀ। ਉਹ ਤੁਸੀਂ ਇਹ ਦੇਖ ਰਹੇ ਹੋ, ਇਹ ਦੀਵਾਨ ਹਾਲ ਹੈ ਜੀ ਇੱਥੇ ਦਾ। ਇਹ ਵੀ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦਾ, ਉਹਨਾਂ ਨੇ ਸੇਵਾ ਕਰਵਾਈ ਆ। ਤੇ ਇਹ ਇਹ ਇਮਾਰਤ ਵੀ ਉਸੇ ਟਾਈਮ ਦੀ ਆ। ਇਸ ਜਗ੍ਹਾ ਤੋਂ ਕੜਾਹ ਪ੍ਰਸ਼ਾਦ ਦੀ ਦੇਗ ਦੀ ਪਰਚੀ ਕਰਵਾਈ ਜਾਂਦੀ ਆ। ਤੇ ਇਸ ਤਰਫ ਗੁਰੂ ਕਾ ਲੰਗਰ ਆ ਤੇ ਇਹ ਲੰਗਰ ਹਾਲ ਇਸ ਤਰਫ ਆ। ਆਓ ਤੁਹਾਨੂੰ ਲੰਗਰ ਹਾਲ ਦੇ ਵੀ ਦਰਸ਼ਨ ਕਰਵਾ ਦਈਏ ਜੀ। ਤੇ ਇੱਧਰੋਂ ਇਸ ਤਰਫ ਦਰਬਾਰ ਸਾਹਿਬ ਆ ਜੀ। ਤੇ ਜਿੱਥੋਂ ਹੁਣ ਇਸ ਚੋਆ ਸਾਹਿਬ ਜੀ ਦਾ ਜਲ ਜਾਂਦਾ ਜੀ ਬਾਹਰ ਵਾਲੀ ਸਾਈਡ ਨੂੰ, ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਤੇ ਇਮਾਰਤ ਬਾਹਰ ਵਾਲੀ ਸਾਈਡ ਤੋਂ ਹੁਣ ਆਪਾਂ ਬਾਹਰ ਬਾਹਰ ਨੂੰ ਆ ਗਏ ਆ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਲੰਗਰ ਹਾਲ ਹੈ ਜੀ। ਤੇ ਜੋ ਚੋਆ ਸਾਹਿਬ ਦਾ ਜਲ ਆ ਪਵਿੱਤਰ, ਉਹ ਇਸ ਜਗ੍ਹਾ ਤੋਂ ਬਾਹਰ ਵਾਲੀ ਸਾਈਡ ਨੂੰ ਜਾਂਦਾ। ਦੇਖ ਰਹੇ ਹੋ, ਕੱਲ੍ਹ ਵੀ ਦੱਸ ਰਹੇ ਸੀ ਭਾਈ ਸਾਹਿਬ ਕਿ ਇਸ ਜਗ੍ਹਾ ਦੀ ਸਫਾਈ ਕੀਤੀ ਜਾ ਰਹੀ ਹੈ ਤੇ ਬਹੁਤ ਖਾਸ ਧਿਆਨ ਰੱਖਦੇ ਨੇ। ਤੇ ਇਹ ਸਾਹਮਣੇ ਸ਼ਹਿਰ ਹੈ ਜੀ Hasan Abdal. ਤੇ ਉਹ ਸਾਹਮਣੇ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਜਿਹੜੀ ਧੁੰਦ ਦੇ ਵਿੱਚ ਆ ਰਹੀ ਹੈ ਨਜ਼ਰ, ਉੱਥੋਂ ਪੱਥਰ ਰੇੜਿਆ ਸੀ ਬਲੀ ਕੰਧਾਰੀ ਜੀ ਨਾਲ। ਉਹ ਪੱਥਰ ਇਸ ਇੱਥੇ ਪਹੁੰਚਿਆ ਸੀ ਜਿੱਥੇ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਬੈਠੇ ਸਨ ਉਸ ਸਮੇਂ। ਤੇ ਸਾਰੀ ਇਮਾਰਤ ਪੁਰਾਣੇ ਦੌਰ ਦੀ ਆ, ਸਿੱਖ ਰਾਜ ਦੀ ਆ। ਤੇ ਇਹਦੀਆਂ ਜਿਹੜੀਆਂ ਖਿੜਕੀਆਂ ਨੇ ਜਾਂ ਇਸ ਦਾ ਜੋ ਵੀ ਸਮਾਨ ਆ ਉਹ ਵੀ ਪੁਰਾਣੇ ਦੌਰ ਦਾ ਇਸੇ ਤਰ੍ਹਾਂ ਲੱਗਾ ਹੋਇਆ। ਇਸ ਤਰਫ ਘਰ ਨੇ ਤੇ ਇਹ ਲੰਗਰ ਹਾਲ ਆ ਜੀ। ਇਹ ਇਸ ਦੀ ਨਵੀਂ ਉਸਾਰੀ, ਇਸ ਦੀ ਇਮਾਰਤ ਦੀ ਨਵੀਂ ਉਸਾਰੀ ਹੈ, ਇਹ ਪੁਰਾਣੇ ਦੌਰ ਦਾ ਨਹੀਂ ਹੈ ਜੀ। ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਬਾੜ ਕੀਤੀ ਆ, ਤਾਰਾਂ ਲਾਈਆਂ ਹੋਈਆਂ ਜੀ। ਆਓ ਹੁਣ ਲੰਗਰ ਪਾਣੀ ਛਕਦੇ ਹਾਂ ਤੇ ਫਿਰ ਇੱਥੋਂ ਆਪਾਂ ਚੱਲਦੇ ਹਾਂ ਜੀ। ਤੇ ਇਹ ਹੈ ਜੀ ਲੰਗਰ ਹਾਲ। ਤੇ ਤੁਹਾਨੂੰ ਹੁਣ ਰਸੋਈ ਦਰਸ਼ਨ ਕਰਾਉਂਦੇ ਹਾਂ ਤੇ ਆਪਾਂ ਬਾਅਦ ਚ Hasan Abdal ਦੇ ਸਟੇਸ਼ਨ ਤੇ ਵੀ ਜਾਵਾਂਗੇ ਜਿੱਥੇ ਸਾਕਾ ਹੋਇਆ ਸੀ ਜੀ।
ਇਹ ਹੈ ਜੀ ਲੰਗਰ ਹਾਲ ਤੇ ਸੇਵਾਦਾਰ ਜੋ ਇੱਥੇ ਦੇ ਸੇਵਾ ਕਰਦੇ ਨੇ ਜੀ। ਵਾਹ ਜੀ ਵਾਹ। ਇਹ ਇੱਥੇ ਦਾ ਲੰਗਰ ਹਾਲ ਜੀ, ਜਿੱਥੇ ਲੰਗਰ ਤਿਆਰ ਕੀਤਾ ਜਾਂਦਾ ਸਾਰੀ ਸੰਗਤਾਂ ਦੇ ਲਈ। ਕੁਛ ਬੈਕ ਸਾਈਡ ਹੈ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇੱਥੇ ਬਰਤਨ ਧੋਏ ਜਾਂਦੇ ਆ, ਇੱਧਰ ਸਮਾਨ ਰੱਖਣ ਨੂੰ ਕੁਛ ਜਗ੍ਹਾ, ਇੱਥੇ ਵੇਸਟੇਜ ਸੁੱਟਣ ਨੂੰ। ਤੇ ਇਹ ਸਾਰਾ ਤੁਸੀਂ ਦੇਖ ਸਕਦੇ ਹੋ Hasan Abdal ਹੈ ਜੀ ਸਕੂਲ। ਤੇ ਇਹ ਸਕੂਲ ਦੇ ਵਿੱਚ ਕਲਾਸਾਂ ਲਗਾਈਆਂ ਜਾਂਦੀਆਂ, ਇਹ ਪ੍ਰੋਪਰ ਪੂਰਾ ਸਕੂਲ ਹੈ ਜੀ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਹੈ ਗੌਰਮੈਂਟ ਗਰਲਸ ਪ੍ਰਾਇਮਰੀ, ਕੁੜੀਆਂ ਦੇ ਲਈ ਸਕੂਲ ਆ ਇਹ। ਵਾਹ। ਤੇ ਨਾਲ ਹੀ ਆ ਸਿੱਧੀ ਐਂਟਰੀ ਆ, ਇਸ ਤਰਫ ਸਾਹਮਣੇ ਦਰਬਾਰ ਸਾਹਿਬ ਆ ਜੀ ਤੇ ਇਸ ਤਰਫ ਇਹ ਸਕੂਲ ਆ। ਆਪਾਂ ਅੰਦਰ ਤੇ ਨਹੀਂ ਜਾਵਾਂਗੇ ਜੀ, ਕਲਾਸਾਂ ਚੱਲ ਰਹੀਆਂ ਨੇ, ਬੱਚਿਆਂ ਦਾ ਸਕੂਲ ਆ ਇਹ। ਤੇ ਬਹੁਤ ਵਧੀਆ ਲੱਗਾ ਜੀ ਦੇਖ ਕੇ। ਇਹ ਗੁਰਦੁਆਰਾ ਸਾਹਿਬ ਦੀ ਐਂਬੂਲੈਂਸ। ਤੇ ਹੁਣ ਆਪਾਂ ਚੱਲਦੇ ਹਾਂ ਜੀ ਬਾਹਰ ਵਾਲੀ ਸਾਈਡ ਤੇ ਆਪਣੇ ਸਿੱਖ ਵੀਰ ਨੇ ਜੋ ਇੱਥੇ ਰਹਿੰਦੇ, ਸਿੱਖ ਫੈਮਲੀਜ਼ ਨੇ, ਉਹਨਾਂ ਨਾਲ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਜਾਣਦੇ ਹਾਂ ਇਸ ਸ਼ਹਿਰ ਬਾਰੇ। ਇਹ ਸਾਰੀ ਸਿਕਿਉਰਿਟੀ, ਕਿਸੇ ਨੂੰ ਵੀ ਬਾਹਰੋਂ ਛੇਤੀ ਐਂਟਰ ਨਹੀਂ ਹੋਣ ਦਿੰਦੇ, ਸਿਕਿਉਰਿਟੀ ਬਹੁਤ ਟਾਈਟ ਹੈ ਜੀ। ਇੱਧਰ ਗੱਡੀ ਪੱਕੀ ਇੱਥੇ ਰਹਿੰਦੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਜੀ ਤੇ ਇਸ ਤਰਫ, ਤੇ ਆਓ ਕੁਛ ਗੱਲਬਾਤ ਕਰਦੇ ਹਾਂ ਜਿਹੜੇ ਇੱਥੇ ਦੇ ਨੇ ਲੋਕਲ ਦੁਕਾਨਾਂ ਵਾਲੇ ਆਪਣੇ ਸਰਦਾਰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਹੁਣ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਸਿੱਖ ਇੱਥੇ ਰਹਿੰਦੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਇਹ ਉਹਨਾਂ ਦੀਆਂ ਸ਼ੋਪਸ ਨੇ, ਇਸ ਤਰਫ ਵੀ ਉਹਨਾਂ ਦੀਆਂ ਸ਼ੋਪਸ ਨੇ। ਆਓ ਚੱਲਦੇ ਹਾਂ, ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
खैरियत है।
ਹਾਂਜੀ ਹਾਂਜੀ, ਸੁਣਾਓ ਠੀਕ ਠਾਕ? ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਹੋ ਜੀ? ਇਹ ਲਾੜੇ ਮੁੰਡਾ ਗੱਲਾਂ ਬਾਤਾਂ ਕਰ ਲੈਂਦੇ ਤੁਹਾਡੇ ਨਾਲ। ਮੈਂ ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਹੋ?
इधर पंद्रह साल।
ਹਾਂਜੀ, पंद्रह साल से। शुरू से यही है?
शुरू से पेशावर से आगे।
ਅੱਛਾ, ਪਿਸ਼ਾਵਰ ਤੋਂ ਆਏ ਹੋ।
हाँ,
ਕਿਸ ਤਰ੍ਹਾਂ ਦੀ ਜ਼ਿੰਦਗੀ ਚੱਲ ਰਹੀ ਹੈ ਜੀ ਇੱਥੇ?
बस गुजारा है, गुजारा है,
ਹਾਂ, ਕੈਸਾ ਗੁਜ਼ਾਰਾ?
बस काम शाम कमजोर है।
ਕਮਜ਼ੋਰ ਹੈ। ਤੇ ਕਿੰਨੇ ਕੁ ਸਿੱਖ ਇੱਥੇ ਰਹਿੰਦੇ ਨੇ ਜੀ? ਹਸਨ Hasan Abdal में कितने सिख रहते हैं?
से डेढ़ सौ करे
ਜੀ?
और सब बताओ गणे का कहना तो पंजबा होएगा, पंजबा होएगा वाजी पते।
ਇਹ ਇੱਥੇ ਦੇ ਸਿੱਖ ਤੇ ਹਾਲਾਤ ਕਿੱਦਾਂ ਦੇ ਨੇ ਸਿੱਖਾਂ ਦੇ?
हाँ,
ਕਿੰਨਾ कैसे हालात हैं सिखों के?
हालात तो सही है इधर पंजाब है, हालात सही है।
जी सही है। पेशावर में तो हम गए थे ना कल, पेशावर से आए हैं हम।
हाँ, कल पहले पेशावर से।
ਹਾਂਜੀ, ਤੇ ਚਲੋ ਆਓ ਅੱਗੇ ਹੋਰ ਵੀ ਗੱਲਬਾਤ ਕਰਦੇ ਆ। ਇੱਕ ਤੇ ਇਹ ਹੈ ਜੀ, ਇਹਨਾਂ ਨੂੰ ਪੰਜਾਬੀ ਬਹੁਤ ਘੱਟ ਆਉਂਦੀ ਆ, ਇਹ ਵੀ ਹੈ ਜੀ। ਤੇ ਬਹੁਤ ਵਧੀਆ ਲੱਗਾ ਜੀ ਤੁਹਾਨੂੰ ਮਿਲ ਕੇ।
ਤੇ ਆਪਾਂ ਇਹਨਾਂ ਨੂੰ ਪੁੱਛਦੇ ਆ ਕਿੰਨੇ ਕੁ ਇੱਥੇ ਸਿੱਖ ਪਰਿਵਾਰ ਨੇ ਤੇ ਕਿੰਨੇ ਕੁ ਇੱਥੇ ਹਿੰਦੂਆਂ ਦੇ ਪਰਿਵਾਰ ਨੇ ਇਸ ਟਾਈਮ।
ਪੰਜ ਚਾਰ ਪੰਜ ਸੌ ਘਰ ਬਣਿਆ ਸਰਦਾਰਾਂ ਦਾ।
ਹਜੇ ਹੈ ਨੇ ਇੱਥੇ?
ਇੱਥੇ ਆਪਣੀ ਜ਼ਾਤੀ ਜਗ੍ਹਾ ਬਣੀ।
ਤੇ ਉਹ ਸਰਦਾਰ ਸਰਦਾਰ ਕਿੱਥੋਂ ਆਏ ਨੇ? ਪਿਸ਼ਾਵਰ ਵਾਲੀ ਸਾਈਡ?
ਇਹ ਪਿਸ਼ਾਵਰ ਤੀਰਾਵਾਲ ਤੋਂ ਜ਼ਿਆਦਾ, ਪਿਸ਼ਾਵਰ ਤੀਰਾਵਾਲ ਤੋਂ ਬੰਦੇ ਆਏ ਸਰਦਾਰ ਜਿਹੜੇ।
ਠੀਕ ਹੈ ਜੀ। ਤੇ ਜਿਹੜੇ ਇੱਥੇ ਦੇ ਹਿੰਦੂ ਨੇ ਉਹ?
ਉਹ ਪੁਰਾਣੇ ਹਿੰਦੂ ਸਨ, ਚੰਦ ਹਿੰਦੂ ਸਨ, ਹੁਣ ਆਬਾਦੀ ਜ਼ਿਆਦਾ ਹੋ ਗਈ।
ਅੱਛਾ ਜੀ,
ਹੁਣ ਕਮ ਸੇ ਕਮ ਡੇਢ ਦੋ ਸੌ ਘਰ ਹਿੰਦੂਆਂ ਦਾ ਹੋ ਗਿਆ ਸਾਰਾ।
ਠੀਕ ਹੈ ਜੀ।
ਹਾਂ, ਇਹ ਵੀ ਗੁਰਦੁਆਰਾ ਸਾਹਿਬ ਦੀ ਜਗ੍ਹਾ ਇਹ ਸਾਰਾ।
ਅੱਛਾ ਜੀ, ਇਹ ਸਾਰੀ ਗੁਰਦੁਆਰਾ ਸਾਹਿਬ ਦੀ ਜਗ੍ਹਾ।
ਹਾਂ, ਇਹ ਗੁਰਦੁਆਰੇ ਦੀ ਜਗ੍ਹਾ ਸਾਰੀ ਇਹ ਨਾਲ।
ਠੀਕ ਹੈ। ਤੇ ਹੁਣ ਤੁਹਾਨੂੰ ਆਪਾਂ ਗੇੜੀ ਮਰਾਵਾਂਗੇ ਜੀ Hasan Abdal ਦੀ ਸ਼ਹਿਰ ਦੀ, ਤੇ ਤੁਹਾਨੂੰ ਪੁਰਾਣਾ ਬਾਜ਼ਾਰ, ਪੁਰਾਣੀਆਂ ਗਲੀਆਂ ਜੋ ਪਾਰਟੀਸ਼ਨ ਤੋਂ ਪਹਿਲਾਂ ਦੀਆਂ ਖਾਲਸਾ ਰਾਜ ਦੇ ਟਾਈਮ ਦੀਆਂ ਅੱਜ ਵੀ ਮੌਜੂਦ ਆ, ਉਹ ਸਾਰੀਆਂ ਤੁਹਾਨੂੰ ਦਿਖਾਉਂਦੇ ਆ ਜੀ। ਤੇ ਪਹਿਲਾਂ ਤੇ ਆਹ ਦੇਖੋ, ਸਾਰਾ ਪੁਰਾਣਾ ਸਟਰਕਚਰ ਅੱਜ ਵੀ ਇੱਥੇ ਆਮ ਹੀ ਮਿਲ ਜਾਂਦਾ। ਤੇ ਪਤਾ ਲੱਗਾ ਜੀ ਇਸ ਬਾਜ਼ਾਰ ਦੇ ਵਿੱਚ ਆਪਣੇ ਸਰਦਾਰਾਂ ਦੀਆਂ ਸ਼ਾਪਸ ਨੇ। ਤੇ ਹਜੇ ਸਵੇਰ ਸਵੇਰ ਆ, ਦੇਖਦੇ ਆ ਜੇ ਕੋਈ ਖੁੱਲੀ ਹੋਈ ਤਾਂ ਜ਼ਰੂਰ ਉਹਨਾਂ ਨਾਲ ਗੱਲਬਾਤ ਕਰਾਵਾਂਗੇ, ਗੱਲਬਾਤ ਕਰਾਂਗੇ ਤੇ ਪੁੱਛਦੇ ਆ ਉਹਨਾਂ ਨੂੰ। ਇਹ ਪੁਰਾਣਾ ਬਾਜ਼ਾਰ ਆ Hasan Abdal ਦਾ। ਆ ਦੇਖ ਸਕਦੇ ਪਹਿਲੇ ਘਰ, ਪਹਿਲੇ ਦਰਵਾਜ਼ੇ, ਉਸੇ ਤਰ੍ਹਾਂ ਚੁਬਾਰਿਆਂ ਵਾਲੇ ਘਰ ਅੱਜ ਵੀ ਮੌਜੂਦ ਆ। ਤੇ ਇਸ ਟਾਈਮ ਮੈਂ ਮੌਜੂਦ ਆ ਜੀ Hasan Abdal ਦੇ ਉਸ ਸਟੇਸ਼ਨ ਤੇ ਜਿੱਥੇ ਸਾਕਾ ਹੋਇਆ ਸੀ ਤੀਹ ਅਕਤੂਬਰ ਉੱਨੀ ਸੌ ਬਾਈ ਦੇ ਵਿੱਚ, ਜਦੋਂ ਅੰਮ੍ਰਿਤਸਰ ਗੁਰੂ ਕੇ ਬਾਗ ਤੋਂ ਸਿੱਖਾਂ ਨੂੰ ਕੈਦ ਕਰਕੇ ਗੋਰਿਆਂ ਦੀ ਟ੍ਰੇਨ ਅਟਕ ਜੇਲ੍ਹ ਦੇ ਲਈ ਲਿਜਾ ਰਹੀ ਸੀ, ਉਹਨਾਂ ਨੂੰ ਉੱਥੇ ਕੈਦ ਕਰਨ ਦੇ ਲਈ। ਤੇ ਜਦੋਂ ਇਹ ਪੰਜਾ ਸਾਹਿਬ ਦੇ ਸਿੱਖਾਂ ਨੂੰ ਪਤਾ ਲੱਗਾ ਕਿ ਟ੍ਰੇਨ ਇੱਥੋਂ ਲੰਘਣੀ ਆ ਤੇ ਭੁੱਖੇ ਭਾਣੇ ਸਿੰਘ ਆ ਰਹੇ ਨੇ, ਤੇ ਉਹਨਾਂ ਨੇ ਇਸ ਟ੍ਰੇਨ ਨੂੰ, ਭਾਈ ਕਰਮ ਸਿੰਘ ਤੇ ਭਾਈ ਪ੍ਰਤਾਪ ਸਿੰਘ ਜੀ ਨੇ ਇਸ ਟ੍ਰੇਨ ਨੂੰ ਰੋਕ ਕੇ ਆਪਣੇ ਸਿੰਘਾਂ ਨੂੰ ਲੰਗਰ ਛਕਾਉਣ ਦੀ ਲੰਗਰ ਛਕਾਉਣ ਦਾ ਸੋਚਿਆ ਤੇ ਅਰਦਾਸ ਕਰਕੇ ਉਹ ਇਸ ਸਟੇਸ਼ਨ ਵੱਲ ਨੂੰ ਆ ਗਏ ਲੰਗਰ ਤਿਆਰ ਕਰਕੇ ਸ਼੍ਰੀ ਪੰਜਾ ਸਾਹਿਬ ਤੋਂ। ਤੇ ਇਸ ਸਟੇਸ਼ਨ ਤੇ ਉਹਨਾਂ ਨੇ ਜਦੋਂ ਗੱਲਬਾਤ ਕੀਤੀ ਤੇ ਜਦੋਂ ਗੱਲਬਾਤ ਕੀਤੀ ਇੱਥੇ ਸਟੇ ਜਿਹੜਾ ਮਾਸਟਰ ਸੀ, ਜਿਹੜਾ ਇੱਥੇ ਦਾ ਮੌਜੂਦਾ ਮੁਖੀ ਸੀ, ਉਹਦੇ ਨਾਲ ਕਿ ਟ੍ਰੇਨ ਰੋਕ ਕੇ ਆਪਾਂ ਲੰਗਰ ਛਕਾਉਣਾ, ਤੇ ਉਹਨਾਂ ਨੇ ਸਖਤ ਮਨਾ ਕਰ ਦਿੱਤਾ ਭਾਈ। ਪਰ ਸਾਡੇ ਸਿੰਘ ਅਰਦਾਸ ਕਰਕੇ ਇਸ ਜਗ੍ਹਾ ਤੇ ਆਏ ਸਨ, ਇਸ ਜਗ੍ਹਾ ਤੇ ਅਰਦਾਸ ਕੀਤੀ ਸੀ ਉਹਨਾਂ ਨੇ ਕਿ ਅਸੀਂ ਟ੍ਰੇਨ ਨੂੰ ਰੋਕ ਕੇ ਤੇ ਲੰਗਰ ਛਕਾਵਾਂਗੇ, ਪਰ ਉਹਨਾਂ ਨੇ ਸਖਤੀ ਨਾਲ ਮਨਾ ਕਰ ਦਿੱਤਾ ਕਿ ਆਪਾਂ ਇਸ ਟ੍ਰੇਨ ਨੂੰ ਨਹੀਂ ਰੋਕ ਸਕਦੇ। ਤੇ ਜਦੋਂ ਪਰ ਭਾਈ ਪ੍ਰਤਾਪ ਸਿੰਘ ਜੀ, ਕਰਮ ਸਿੰਘ ਜੀ ਟ੍ਰੇਨ ਦੀ ਪਟਰੀ ਦੇ ਉੱਪਰ ਲੰਮੇ ਪੈ ਗਏ ਤਾਂ ਫਿਰ ਵੀ ਨਹੀਂ ਉਹਨਾਂ ਨੇ ਮੰਨਿਆ, ਤੇ ਫਿਰ ਵੀ ਜਦੋਂ ਟ੍ਰੇਨ ਉਹਨਾਂ ਦੇ ਉੱਪਰ ਦੀ ਲੰਘ ਗਈ ਤਾਂ ਟ੍ਰੇਨ ਆਪਣੇ ਆਪ ਹੀ ਰੁਕ ਗਈ। ਤੇ ਜੀ ਇਹ ਹੈ ਜੀ Hasan Abdal ਦਾ ਉਹ ਸਟੇਸ਼ਨ, ਜਿਸ ਜਗ੍ਹਾ ਤੇ ਸਿੰਘਾਂ ਨੇ ਟ੍ਰੇਨ ਨੂੰ ਰੋਕ ਕੇ ਤੇ ਭੁੱਖੇ ਸਿੰਘ ਜਿਹੜੇ ਕੈਦ ਕਰਕੇ ਅੰਮ੍ਰਿਤਸਰ ਤੋਂ ਗੋਰੇ ਗੁਰੂ ਕੇ ਬਾਗ ਤੋਂ ਅਟਕ ਜੇਲ੍ਹ ਦੇ ਲਈ ਲਿਜਾ ਸਿੰਘ ਲਿਜਾ ਰਹੇ ਸੀ, ਭਾਈ ਪ੍ਰਤਾਪ ਸਿੰਘ ਤੇ ਭਾਈ ਕਰਮ ਸਿੰਘ ਜੀ ਨਾਲ ਜਥੇ ਸਮੇਤ ਇੱਥੇ ਸ਼ਹੀਦੀਆਂ ਪਈਆਂ ਸੀ ਤੇ ਟ੍ਰੇਨ ਰੁਕ ਗਈ ਸੀ। ਫਿਰ ਸਿੰਘਾਂ ਨੂੰ ਲੰਗਰ ਛਕਾ ਕੇ ਫਿਰ ਅੱਗੇ ਤੋਰਿਆ ਸੀ। ਕਰੋ ਦਰਸ਼ਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ। ਇਹ ਆ ਸਾਡਾ ਇਸ ਸਟੇਸ਼ਨ ਨਾਲ ਜੁੜਿਆ ਹੋਇਆ ਇਤਿਹਾਸ, ਇਹ ਹਸਨ ਅਬਦਾ Hasan Abdal ਦਾ ਇਹ ਸਟੇਸ਼ਨ ਆ।
ਤੇ ਹੁਣ ਇਹ ਭਾਈ ਸਾਹਿਬ ਸਾਨੂੰ ਉਸ ਜਗ੍ਹਾ, ਐਗਜ਼ੈਕਟ ਜਗ੍ਹਾ ਦਿਖਾਉਣਗੇ, ਉਹਦੇ ਦਰਸ਼ਨ ਕਰਵਾਉਣਗੇ ਜਿੱਥੋਂ ਟ੍ਰੇਨ ਲੰਘੀ ਸੀ ਉਹਨਾਂ ਸਿੰਘਾਂ ਦੇ ਉੱਪਰ। ਤੇ ਉਸ ਤਰਫ ਨੂੰ ਆਪਾਂ ਜਾ ਰਹੇ ਹਾਂ ਹੁਣ। ਤੇ ਤੇ ਮੈਂ ਬਹੁਤ ਧੰਨਵਾਦ ਕਰਦਾ ਭਾਈ ਸਾਹਿਬ ਜੀ ਦਾ ਜੋ ਸਾਨੂੰ ਦਿਖਾ ਰਹੇ ਨੇ, ਦਰਸ਼ਨ ਕਰਵਾ ਰਹੇ ਨੇ। ਇਹਦੇ ਨਾਲ ਸਾਡਾ ਬਹੁਤ ਇਤਿਹਾਸ ਜੁੜਿਆ ਜੀ। ਤੇ ਇਹ ਜਗ੍ਹਾ ਸੀ ਜੀ ਉਹ, ਇੱਥੋਂ ਇਸ ਇਸ ਇਹਦੇ ਕੰਡੇ ਤੋਂ ਲੈ ਕੇ ਇਸ ਜਗ੍ਹਾ ਆ ਜਿਹੜਾ ਲੱਗਾ ਹੋਇਆ ਨਿਸ਼ਾਨ, ਤੇ ਜਿਹੜਾ ਉਹ ਤੁਸੀਂ ਦੇਖ ਰਹੇ ਹੋ ਸੈਕਿੰਡ ਵਾਲਾ ਜਿਹੜਾ ਖੰਭਾ ਵਾ ਜਿੱਥੇ ਲਾਈਟ ਲੱਗੀ ਆ ਗ੍ਰੀਨ ਸਿਗਨਲ, ਉੱਥੋਂ ਲੈ ਕੇ ਤੇ ਇਸ ਜਗ੍ਹਾ ਤੱਕ ਸਿੰਘ ਲੰਬੇ ਪਏ ਸੀ। ਇਸ ਜਗ੍ਹਾ ਤੇ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ ਜੀ ਉਸ ਉਸ ਸਮੇਂ ਦੇ ਵਿੱਚ। ਇਹ ਐਗਜ਼ੈਕਟ ਜਿਹੜੀ ਲੋਕੇਸ਼ਨ ਆ ਇਹ ਉਹ ਆ ਜੀ, ਕਿਉਂਕਿ ਮੈਂ ਇੱਥੇ ਪਹਿਲਾਂ ਇਤਿਹਾਸ ਬਾਰੇ ਪੁੱਛਿਆ ਇਹਨਾਂ ਨੂੰ, ਫਿਰ ਅੰਦਰ ਆਏ ਆ ਆਪਾਂ ਜੀ। ਤੇ ਇਸ ਤਰਫ Hasan Abdal ਦਾ ਪੂਰਾ ਸ਼ਹਿਰ ਆ ਜੀ। ਤੇ ਉਹ ਸਾਹਮਣੇ ਜਿੱਥੇ ਟਾਵਰ ਲੱਗੇ ਆ, ਉਹ ਬਲੀ ਕੰਧਾਰੀ ਜੀ ਦਾ ਜਿਹੜਾ ਸਥਾਨ ਸੀ, ਉੱਥੇ ਬਲੀ ਕੰਧਾਰੀ ਜੀ ਬੈਠਦੇ, ਜਿਨ੍ਹਾਂ ਦਾ ਗੁਰੂ ਨਾਨਕ ਦੇਵ ਜੀ ਨੇ ਹੰਕਾਰ ਤੋੜਿਆ ਸੀ। Hasan Abdal ਇਹ ਆ ਜੀ ਉਹ ਸਟੇਸ਼ਨ।